ਵੱਡੀ ਖਬਰ ਆ ਰਹੀ ਹੈ IT professionals ਦੇ ਲਈ। ਅਮਰੀਕੀ ਸਰਕਾਰ ਨੇ H1B visa ਤੇ $1 ਲੱਖ ਦੀ ਨਵੀਂ ਫੀਸ ਲਗਾਈ ਸੀ, ਪਰ ਅਧਿਕਾਰੀਆਂ ਨੇ ਸਾਫ਼ ਕੀਤਾ ਹੈ ਕਿ ਇਹ ਫੀਸ ਸਿਰਫ ਨਵੀਆਂ ਐਪਲੀਕੇਸ਼ਨਸ ਤੇ ਲਾਗੂ ਹੋਵੇਗੀ, ਪਹਿਲਾਂ ਤੋਂ ਮੌਜੂਦ ਵੀਜ਼ਾ ਹੋਲਡਰਾਂ ਉੱਪਰ ਨਹੀਂ ਲੱਗੇਗੀ। ਆਓ ਵੇਖੀਏ ਇਹ ਨਵਾਂ ਰੂਲ ਅਸਲ ਵਿੱਚ ਹੈ ਕੀ ਤੇ ਇਸ ਦਾ ਅਸਰ ਕਿਸ ਉੱਪਰ ਪੈਣਾ ਹੈ। 19 ਸਤੰਬਰ 2025 ਨੂੰ ਵਾਈਟ ਹਾਊਸ ਦੇ ਵੱਲੋਂ ਇੱਕ ਪ੍ਰੋਕਲੇਮੇਸ਼ਨ ਜਾਰੀ ਕੀਤਾ ਗਿਆ, Restriction on Entry on Certain Non Immigrant Workers। ਇਹ 21 ਸਤੰਬਰ 2025 ਸਵੇਰੇ 12:01 ਤੋਂ ਲਾਗੂ ਹੋ ਗਿਆ ਹੈ ਤੇ 12 ਮਹੀਨੇ ਲਈ ਚੱਲਣਾ ਹੈ। ਨਿਯਮ ਦੇ ਮੁਤਾਬਕ ਕੁਝ H1B visa ਪਟੀਸ਼ਨਾਂ ਦੇ ਨਾਲ ਹੁਣ $1 ਲੱਖ ਦੀ ਫੀਸ ਲੱਗੇਗੀ। ਸਭ ਤੋਂ ਵੱਡੀ ਗੱਲ ਹੈ ਕਿ ਕਿਸ ਉੱਪਰ ਲਾਗੂ ਹੋਵੇਗਾ ਇਹ ਫੀਸ ਵਾਲਾ ਰੂਲ। ਨਵੀਆਂ ਐਪਲੀਕੇਸ਼ਨਸ ਟਾਰਗੇਟਡ ਨੇ। ਇਹ ਰੂਲ ਖਾਸ ਕਰਕੇ ਉਹਨਾਂ ਤੇ ਲਾਗੂ ਹੁੰਦਾ ਹੈ ਜੋ USA ਦੇ ਬਾਹਰ ਨੇ ਤੇ ਨਵੇਂ H1B visa petition ਰਾਹੀਂ ਅਮਰੀਕਾ ਆਉਣਾ ਚਾਹੁੰਦੇ ਨੇ। ਸਧਾਰਨ ਸ਼ਬਦਾਂ ਵਿੱਚ, ਜੇ ਕੋਈ ਇੰਡੀਆ ਵਿੱਚ ਬੈਠਾ ਹੈ ਤੇ ਉਸ ਦਾ ਨਵਾਂ H1B visa file ਹੋਣਾ ਹੈ, ਤਾਂ ਉਸ ਨਾਲ ਇਹ $1 ਲੱਖ ਫੀਸ ਜੋੜ ਦਿੱਤੀ ਜਾਵੇਗੀ। ਔਰ ਇਸ ਦੇ ਨਾਲ ਹੀ ਜੁੜਦਾ ਸਵਾਲ ਇਹ ਵੀ ਹੈ ਕਿ ਕਿਸ ਉੱਪਰ ਇਹ ਫੀਸ ਲਾਗੂ ਨਹੀਂ ਹੋਵੇਗੀ। ਸੋ ਅਮਰੀਕੀ ਵਾਈਟ ਹਾਊਸ ਦੇ ਬੁਲਾਰਿਆਂ ਨੇ ਕਲੀਅਰ ਕੀਤਾ ਕਿ ਇਹ ਨਵੀਂ ਫੀਸ ਪਹਿਲਾਂ ਤੋਂ H1B visa ਰੱਖਣ ਵਾਲਿਆਂ ਤੇ ਨਹੀਂ ਲੱਗਣੀ। ਮਤਲਬ ਜਿਹੜੇ ਪ੍ਰੋਫੈਸ਼ਨਲਸ ਪਹਿਲਾਂ ਹੀ H1B visa ਤੇ ਨੇ, ਚਾਹੇ ਉਹ US ਦੇ ਅੰਦਰ ਨੇ ਜਾਂ ਫਿਰ ਬਾਹਰ ਨੇ, ਉਹਨਾਂ ਨੂੰ ਇਹ ਫੀਸ ਨਹੀਂ ਦੇਣੀ ਪਵੇਗੀ। ਇਸੇ ਤਰ੍ਹਾਂ ਜਿਹੜੀਆਂ ਪਟੀਸ਼ਨਾਂ ਪਹਿਲਾਂ ਹੀ ਅਪਰੂਵ ਹੋ ਚੁੱਕੀਆਂ ਨੇ, ਉਹ ਵੀ ਬਚੀਆਂ ਰਹਿਣਗੀਆਂ। ਹਾਂਜੀ, ਹਾਲਾਂਕਿ ਹਾਲੇ ਵੀ ਕੁਝ ਅਨਕਲੀਅਰ, ਅਸਪਸ਼ਟ ਗੱਲਾਂ ਨੇ, ਯਾਨੀ ਕਿ ਅਨਕਲੀਅਰ ਪੁਆਇੰਟ ਨੇ। ਹਾਲਾਂਕਿ ਪ੍ਰੋਕਲੇਮੇਸ਼ਨ ਦਾ ਟੈਕਸਟ ਕੁਝ ਨੈਰੋ ਹੈ, ਜਿਸ ਵਿੱਚ ਸਿਰਫ aliens currently outside the US ਦਾ ਜ਼ਿਕਰ ਹੈ। ਇਸ ਕਰਕੇ ਰੀਨਿਊਅਲ, ਚੇਂਜ ਆਫ ਸਟੇਟਸ ਜਾਂ ਵੀਜ਼ਾ ਐਕਸਟੈਂਸ਼ਨ ਵਾਲੇ ਕੇਸ ਸਪਸ਼ਟ ਨਹੀਂ ਦੱਸੇ ਗਏ। ਇਹਨਾਂ ਲਈ USCIS ਤੇ ਹੋਰ ਡਿਪਾਰਟਮੈਂਟ ਦੀ ਗਾਈਡਲਾਈਨ ਦਾ ਹਾਲੇ ਇੰਤਜ਼ਾਰ ਕੀਤਾ ਜਾ ਰਿਹਾ, ਵੇਟ ਕੀਤੀ ਜਾ ਰਹੀ ਆ। ਜੇ ਹੋਮਲੈਂਡ ਸਿਕਿਉਰਿਟੀ ਨੂੰ ਲੱਗਦਾ ਹੈ ਕਿ ਕਿਸੇ ਵਰਕਰ ਨੂੰ ਹਾਇਰ ਕਰਨਾ ਨੈਸ਼ਨਲ ਇੰਟਰਸਟ ਵਿੱਚ ਹੈ, ਤਾਂ ਉਹ US ਦੀ ਸੁਰੱਖਿਆ ਲਈ ਖਤਰਾ ਨਹੀਂ ਬੰਦਾ ਬਣ ਰਿਹਾ, ਤਾਂ ਉਸ ਨੂੰ ਫੀ ਤੋਂ ਛੋਟ ਦਿੱਤੀ ਜਾ ਸਕਦੀ ਹੈ। ਯਾਨੀ ਕਿ ਕੁਝ ਕੈਟਾਗਰੀਜ਼ ਐਸੀਆਂ ਨੇ ਜਿੱਥੇ ਕਿ ਨੈਸ਼ਨਲ ਇੰਟਰਸਟ ਨੂੰ ਦੇਖਦਿਆਂ ਪੋਸੀਬਲ ਐਗਜ਼ੈਂਪਸ਼ਨ ਦਿੱਤੀ ਜਾ ਸਕਦੀ ਹੈ। ਸਰਕਾਰ ਦਾ ਮਕਸਦ ਕਲੀਅਰ ਹੈ, ਸਾਫ਼ ਹੈ। ਅਮਰੀਕੀ ਸਰਕਾਰ ਕਹਿੰਦੀ ਹੈ ਕਿ ਇਹ ਫੀ ਇਸ ਲਈ ਹੈ ਤਾਂ ਕਿ US ਵਰਕਰਾਂ ਨੂੰ ਵਧੇਰੇ ਮੌਕੇ ਮਿਲਣ, ਜ਼ਿਆਦਾ ਅਪਰਚੂਨਿਟੀਜ਼ ਮਿਲਣ, ਵਿਦੇਸ਼ੀ ਵਰਕਰਾਂ ਤੇ ਨਿਰਭਰਤਾ ਘਟਾਈ ਜਾਵੇ। ਪਰ ਬਿਜ਼ਨਸ ਗਰੁੱਪਾਂ ਦਾ ਕਹਿਣਾ ਹੈ ਕਿ ਇਸ ਨਾਲ ਟੈਲੈਂਟ ਦੀ ਕਮੀ ਆ ਜਾਵੇਗੀ, ਖਰਚੇ ਵੱਧ ਜਾਣਗੇ ਤੇ IT industry ਨੂੰ ਝਟਕਾ ਲੱਗੇਗਾ। ਜੇਕਰ ਗੱਲ ਕਰੀਏ ਤੇ ਇੰਡੀਆ ਉੱਪਰ ਇਸ ਦਾ ਕੀ ਅਸਰ ਪੈਣਾ ਹੈ? ਇਹ ਫੈਸਲਾ ਸਭ ਤੋਂ ਜ਼ਿਆਦਾ ਇੰਡੀਆ ਦੇ IT sector ਨੂੰ ਪ੍ਰਭਾਵਿਤ ਕਰੇਗਾ। ਪਹਿਲਾਂ ਤੋਂ H1B visa ਤੇ ਕੰਮ ਕਰ ਰਹੇ ਇੰਡੀਆ ਦੇ ਲੋਕ ਸੁਰੱਖਿਅਤ ਨੇ, ਪਰ ਜਿਹੜੇ ਨਵੇਂ ਐਪਲੀਕੈਂਟਸ ਹੈ, ਉਹਨਾਂ ਦੇ ਲਈ ਹੁਣ US ਜਾਣਾ ਬੜਾ ਮਹਿੰਗਾ ਹੋ ਜਾਣਾ ਹੈ। ਛੋਟੇ ਤੇ ਮੱਧਮ ਦਰਜੇ ਦੇ EMPLOYERS ਦੇ ਲਈ ਨਵੇਂ ਬੰਦੇ ਹਾਇਰ ਕਰਨਾ ਮੁਸ਼ਕਲ ਹੋ ਜਾਣਾ ਹੈ। ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਸ਼ਾਇਦ ਇਹ ਖਰਚਾ ਕਿਤੇ ਨਾ ਕਿਤੇ ਬਰਦਾਸ਼ਤ ਕਰ ਲੈਣ, ਪਰ ਕੁੱਲ ਮਿਲਾ ਕੇ ਹਾਇਰਿੰਗ ਦੀ ਗਤੀ ਪਹਿਲਾਂ ਨਾਲੋਂ ਸਪੀਡ ਘਟ ਜਾਣੀ ਹੈ। Indian IT sector strongly impact ਹੋਏਗਾ। ਜੇ ਤੁਸੀਂ H1B visa ਦੇ ਨਾਲ ਜੁੜੇ ਹੋ, ਜੇ ਵੀਜ਼ਾ ਪਹਿਲਾਂ ਹੀ ਹੈ ਤੁਹਾਡੇ ਕੋਲ, ਤਾਂ ਚਿੰਤਾ ਕਰਨ ਦੀ ਲੋੜ ਨਹੀਂ। ਨਵੀਆਂ ਪਟੀਸ਼ਨਾਂ ਵਾਲਿਆਂ ਲਈ ਇਮੀਗ੍ਰੇਸ਼ਨ ਲਾਇਰ ਦੇ ਨਾਲ ਸਲਾਹ ਕਰਨੀ ਹੁਣ ਜ਼ਰੂਰੀ ਹੋ ਗਈ ਹੈ। EMPLOYERS ਨੂੰ ਹੁਣ ਇਹ $1 ਲੱਖ ਦਾ ਖਰਚਾ ਆਪਣੇ ਬਜਟ ਦੇ ਵਿੱਚ ਸੋਚਣਾ ਪੈਣਾ ਹੈ। ਅਲਟਰਨੇਟਿਵ ਵੀਜ਼ਾ ਆਪਸ਼ਨਸ ਵੀ ਹੈਗੀਆਂ, ਜਿਵੇਂ ਕਿ L1 ਜਾਂ ਫਿਰ O1, ਉਹ ਵੀ ਚੈੱਕ ਕੀਤੇ ਜਾ ਸਕਦੇ ਆ। ਇਹ ਸਾਰੀ ਕੰਡੀਸ਼ਨ ਮੋਦੀ ਯੁੱਗ ਦੀ ਫੋਰਨ ਪਾਲਿਸੀ ਦੇ ਲਈ ਇੱਕ ਵੱਡਾ ਟੈਸਟ ਬਣ ਗਈ ਹੈ। ਇੱਕ ਪਾਸੇ ਆਤਮ ਨਿਰਭਰ ਭਾਰਤ ਦਾ ਨੈਰੇਟਿਵ ਹੋਰ ਮਜ਼ਬੂਤ ਹੋ ਸਕਦਾ ਹੈ, ਦੂਜੇ ਪਾਸੇ ਵਿਦੇਸ਼ੀ ਨੌਕਰੀਆਂ ਲਈ ਨਿਕਲਣ ਵਾਲੇ ਯੂਥ, ਨੌਜਵਾਨਾਂ ਦੇ ਲਈ ਅਨਸਿਕਿਉਰਿਟੀ ਹੈ, ਅਸੁਰੱਖਿਆ ਹੁਣ ਵੱਧ ਜਾਣੀ ਹੈ। IT sector, ਜੋ ਕਿ ਭਾਰਤ ਦੀ GDP ਤੇ ਨਿਰਯਾਤ ਦਾ ਸਭ ਤੋਂ ਵੱਡਾ ਹਿੱਸਾ ਹੈ, ਉਸ ਦੇ ਲਈ ਇਹ ਇੱਕ ਬਹੁਤ ਵੱਡਾ ਸ਼ੌਕ ਹੈ, ਬਹੁਤ ਵੱਡਾ ਝਟਕਾ ਹੈ। ਵਿਰੋਧੀ ਧਿਰ ਇਸ ਗੱਲ ਨੂੰ ਹੱਥੋਂ ਨਹੀਂ ਜਾਣ ਦੇ ਰਿਹਾ ਤੇ ਲੋਕਾਂ ਵਿੱਚ ਇਹ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਮੋਦੀ ਸਰਕਾਰ ਦੀ ਦੋਸਤੀ ਵਾਲੀ ਕੂਟਨੀਤੀ ਹਕੀਕਤ ਵਿੱਚ ਭਾਰਤੀ ਵਰਕਰਾਂ ਦੀ ਸੁਰੱਖਿਆ ਨਹੀਂ ਕਰ ਸਕੀ। US ਵਿੱਚ ਕੰਪਨੀਆਂ ਲਈ ਵੀ ਇਹ ਰੂਲ ਸੌਖਾ ਨਹੀਂ ਹੈ। ਉਹਨਾਂ ਦੇ ਹਾਇਰਿੰਗ ਖਰਚੇ ਵੱਧ ਜਾਣੇ ਆ, ਟੈਲੈਂਟ ਦੀ ਕਮੀ ਮਹਿਸੂਸ ਹੋ ਸਕਦੀ ਹੈ। ਭਾਰਤ ਲਈ ਇਹ ਇੱਕ ਡਬਲ ਐਜਡ ਸਵੋਰਡ ਹੈ, ਯਾਨੀ ਕਿ ਦੋ ਧਾਰੀ ਤਲਵਾਰ ਹੈ। ਕੁਝ ਨੌਜਵਾਨਾਂ ਦੇ ਸੁਪਨੇ ਮਹਿੰਗੇ ਹੋ ਜਾਣਗੇ, ਪਰ ਨਾਲ ਇਹ ਦੇਸ਼ ਦੇ ਅੰਦਰ R&D, startups ਤੇ ਇਨੋਵੇਸ਼ਨ ਨੂੰ ਤਰੱਕੀ ਦੇ ਸਕਦਾ ਹੈ। ਕੁਝ ਹੱਦ ਤੱਕ ਇਹ ਸੋਚਿਆ ਜਾ ਸਕਦਾ ਹੈ। ਨਤੀਜਾ ਸਾਫ਼ ਹੈ ਕਿ 21 ਸਤੰਬਰ ਤੋਂ ਬਾਅਦ ਨਵੀਆਂ H1B petitions ਦੇ ਲਈ $1 ਲੱਖ ਦੀ fee ਹੁਣ ਜ਼ਰੂਰੀ ਹੋ ਗਈ ਹੈ, ਪਰ ਮੌਜੂਦਾ ਵੀਜ਼ਾ ਹੋਲਡਰਸ ਤੇ ਇਸ ਦਾ ਕੋਈ ਅਸਰ ਨਹੀਂ ਪੈਣਾ। ਹੋਰ ਇੰਪਲੀਮੈਂਟੇਸ਼ਨਸ ਡਿਟੇਲ USCIS ਤੇ ਹੋਮਲੈਂਡ ਸਿਕਿਉਰਿਟੀ ਜਲਦੀ ਹੀ ਜਾਰੀ ਕਰਨਗੇ, ਪਰ ਅਸੀਂ ਤੁਹਾਨੂੰ ਇਹ ਨਵੀਂ ਜਾਣਕਾਰੀ ਮਿਲਦੇ ਹੀ ਫੌਰਨ ਜਲਦੀ ਹੀ ਅਪਡੇਟ ਕਰਾਂਗੇ। ਵੀਡੀਓ ਤੇ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣਾ ਸਵਾਲ ਤੁਸੀਂ ਲਿਖ ਸਕਦੇ ਹੋ। ਅਸੀਂ ਅਗਲੀ ਵੀਡੀਓ 'ਚ ਉਹਨਾਂ ਸਵਾਲਾਂ ਦਾ ਜਵਾਬ ਦੇਵਾਂਗੇ। ਇਸ ਦੇ ਨਾਲ ਹੀ ਦਿਓ ਇਜਾਜ਼ਤ। ਹਮੇਸ਼ਾ ਪੋਜ਼ਿਟਿਵ ਰਹੋ, ਹੱਸਦੇ ਵਸਦੇ ਰਹੋ। ਜ਼ਿੰਦਗੀ ਜ਼ਿੰਦਾਬਾਦ।